Australia ਵਿੱਚ ਪ੍ਰਵਾਸੀ ਮਜ਼ਦੂਰ ਆਪਣੀ ਯੋਗਤਾ ਤੋਂ ਘੱਟ ਮਿਲਣ ਵਾਲੇ ਕੰਮਾਂ ਨੂੰ ਕਰਨ ਲਈ ਮਜਬੂਰ ਨੇ। ਪ੍ਰਵਾਸੀ ਕਾਮਿਆਂ ਦੇ ਨਾਲ ਜੁੜੀ ਇਸ ਸਮੱਸਿਆ ਨੇ ਅਰਥਚਾਰੇ ਅਤੇ ਸਮਾਜਿਕ ਜੀਵਨ ਤੇ ਗੰਭੀਰ ਅਸਰ ਪਾਇਆ ਹੈ, ਜਿਸ ਨੂੰ ਲੈ ਕੇ ਆਸਟ੍ਰੇਲੀਆ ਸਰਕਾਰ ਨੇ ਅਜਿਹਾ ਸਿਸਟਮ ਜਾਂ ਕੋਈ ਨਵਾਂ ਪ੍ਰੋਗਰਾਮ ਬਣਾਉਣ ਦਾ ਦਬਾਅ ਉਹਨਾਂ ਤੇ ਬਣਿਆ ਹੋਇਆ ਹੈ, ਜਿਸ ਦੇ ਨਾਲ ਪ੍ਰਵਾਸੀ ਕਾਮਿਆਂ ਦੀ ਯੋਗਤਾ ਅਤੇ ਤਜਰਬੇ ਦਾ ਸਹੀ ਇਸਤੇਮਾਲ ਹੋ ਸਕੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Australia ਦੇ ਵਿੱਚ ਲੱਖਾਂ ਪ੍ਰਵਾਸੀ ਮਜ਼ਦੂਰ ਆਪਣੇ ਦੇਸ਼ ਦੇ ਵਿੱਚ ਹਾਈ ਐਜੂਕੇਸ਼ਨ ਅਤੇ ਤਜਰਬੇ ਦੇ ਬਾਵਜੂਦ ਇੱਥੇ ਐਸੇ ਕੰਮ ਕਰਨ ਦੇ ਲਈ ਮਜਬੂਰ ਨੇ ਜੋ ਉਹਨਾਂ ਦੀ ਯੋਗਤਾ ਤੋਂ ਕਈ ਪੱਧਰ ਹੇਠਾਂ ਹੈ। ਇਹ ਰੁਝਾਨ ਨਾ ਸਿਰਫ ਉਹਨਾਂ ਦੀ ਆਰਥਿਕ ਅਤੇ ਵਿਅਕਤੀਗਤ ਤਰੱਕੀ ਦੇ ਰਾਹ ਵਿੱਚ ਰੁਕਾਵਟ ਪੈਦਾ ਕਰਦਾ ਹੈ, ਸਗੋਂ ਆਸਟ੍ਰੇਲੀਆ ਦੀ ਅਰਥ ਵਿਵਸਥਾ ਨੂੰ ਵੀ ਪੂਰੀ ਤਰ੍ਹਾਂ ਉਹਨਾਂ ਦੀ ਕਾਬਲੀਅਤ ਦਾ ਲਾਭ ਨਹੀਂ ਮਿਲ ਪਾ ਰਿਹਾ। ਇੱਕ ਹਾਲੀਆ ਸਰਵੇਖਣ ਦੇ ਮੁਤਾਬਿਕ ਆਸਟ੍ਰੇਲੀਆ ਦੇ ਵਿੱਚ ਸੱਠ ਫੀਸਦ ਤੋਂ ਜ਼ਿਆਦਾ ਪ੍ਰਵਾਸੀ ਜੋ ਯੂਨੀਵਰਸਿਟੀ ਡਿਗਰੀ ਰੱਖਦੇ ਨੇ, ਉਹਨਾਂ ਨੂੰ ਆਪਣੇ ਖੇਤਰਕ ਯੋਗਤਾ ਅਨੁਸਾਰ ਨੌਕਰੀ ਨਹੀਂ ਮਿਲੀ। ਬਹੁਤ ਸਾਰੇ ਇੰਜੀਨੀਅਰ, ਡਾਕਟਰ ਅਤੇ ਮੈਨੇਜਮੈਂਟ ਗ੍ਰੈਜੂਏਟ ਇੱਥੇ ਸਫਾਈ ਕਰਮਚਾਰੀ, ਫੈਕਟਰੀ ਵਰਕਰ ਜਾਂ ਫਿਰ ਹੋਟਲ ਰੈਸਟੋਰੈਂਟ ਦੇ ਵਿੱਚ ਨੀਵੇਂ ਪੱਧਰ ਦੇ ਕੰਮ ਕਰ ਰਹੇ ਨੇ। ਮਾਹਰਾਂ ਦਾ ਮੰਨਣਾ ਹੈ ਕਿ ਇਸ ਰੁਝਾਨ ਦੇ ਕਾਰਨ ਆਸਟ੍ਰੇਲੀਆ ਨੂੰ ਹਰ ਸਾਲ ਛੇ ਮਿਲੀਅਨ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਇਸ ਸਮੱਸਿਆ ਦੇ ਕਈ ਮੁੱਖ ਕਾਰਨ ਮੰਨੇ ਜਾ ਰਹੇ ਨੇ। ਯੋਗਤਾ ਦੀ ਤਸਦੀਕ ਦੀ ਪ੍ਰਕਿਰਿਆ ਦੀ ਧੀਮੀ ਗਤੀ। ਭਾਰਤ, ਨੇਪਾਲ, ਚੀਨ ਅਤੇ ਫਿਲੀਪੀਨਜ਼ ਵਰਗੇ ਮੁਲਕਾਂ ਤੋਂ ਆਏ ਤਜਰਬੇਕਾਰ ਪ੍ਰੋਫੈਸ਼ਨਲਜ਼ ਦੀਆਂ ਡਿਗਰੀਆਂ ਨੂੰ ਆਸਟ੍ਰੇਲੀਆ ਦੇ ਵਿੱਚ ਤੁਰੰਤ ਸਵੀਕਾਰ ਨਹੀਂ ਕੀਤਾ ਜਾਂਦਾ। ਆਪਣੇ ਮੁਲਕਾਂ ਦੇ ਵਿੱਚੋਂ ਪੜ੍ਹ ਕੇ ਆਏ ਇਹਨਾਂ ਲੋਕਾਂ ਦੀਆਂ ਡਿਗਰੀਆਂ ਨੂੰ ਆਸਟ੍ਰੇਲੀਆ ਦੇ ਵਿੱਚ ਮਾਨਤਾ ਨਹੀਂ ਮਿਲਦੀ, ਜਿਸ ਦੇ ਕਰਕੇ ਇਹ ਪ੍ਰਵਾਸੀ ਕੋਈ ਵੀ ਕੰਮ ਕਰਨ ਲਈ ਰਾਜ਼ੀ ਹੋ ਜਾਂਦੇ ਨੇ। ਅਗਲਾ ਕਾਰਨ ਹੈ ਅੰਗਰੇਜ਼ੀ ਭਾਸ਼ਾ ਦੇ ਵਿੱਚ ਰੁਕਾਵਟ। ਕਈ ਹੁਸ਼ਿਆਰ ਲੋਕ ਅੰਗਰੇਜ਼ੀ ਬੋਲ ਸਕਦੇ ਨੇ, ਪਰ ਉੱਚ ਪੱਧਰ ਦੇ ਭਾਸ਼ਾਈ ਜਾਂ ਫਿਰ ਪ੍ਰੋਫੈਸ਼ਨਲ ਟੈਸਟਾਂ ਨੂੰ ਪਾਸ ਕਰਨਾ ਉਹਨਾਂ ਲਈ ਵੱਡੀ ਚੁਣੌਤੀ ਬਣ ਜਾਂਦਾ ਹੈ। ਕਈ ਵਾਰ ਚੰਗੀ ਇੰਗਲਿਸ਼ ਬੋਲਣ ਵਾਲਾ ਮਜ਼ਦੂਰ ਇਹਨਾਂ ਟੈਸਟਾਂ ਨੂੰ ਪਾਸ ਨਹੀਂ ਕਰ ਪਾਉਂਦਾ। Bankwest Curtin Economic Centre ਦੇ ਅਧਿਐਨ ਅਨੁਸਾਰ ਗੈਰ ਅੰਗਰੇਜ਼ੀ ਭਾਸ਼ੀ ਪਿਛੋਕੜ ਵਾਲੇ ਪੈਂਤੀ ਫੀਸਦ ਪ੍ਰਵਾਸੀਆਂ ਨੂੰ ਉਹਨਾਂ ਦੀਆਂ ਨੌਕਰੀਆਂ ਲਈ ਓਵਰ ਕੁਆਲੀਫਾਈਡ ਮੰਨਿਆ ਗਿਆ ਹੈ, ਜਦਕਿ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਣ ਵਾਲੇ ਅਜਿਹੇ ਲੋਕ ਸਿਰਫ ਦਸ ਫੀਸਦ ਹੀ ਨੇ। ਇੱਥੇ ਇੱਕ ਕਾਰਨ ਕੰਮ ਦੇ ਤਜਰਬੇ ਦੀ ਘਾਟ ਹੋਣਾ ਵੀ ਹੈ, ਜਿਸ ਦੇ ਕਰਕੇ ਉਹਨਾਂ ਨੂੰ ਉੱਚ ਅਹੁਦਿਆਂ ਤੇ ਨੌਕਰੀਆਂ ਮਿਲਣ ਦੇ ਵਿੱਚ ਦੇਰੀ ਹੁੰਦੀ ਹੈ। ਆਸਟ੍ਰੇਲੀਆ ਸਰਕਾਰ ਨੇ ਕੁਝ ਪ੍ਰੋਗਰਾਮ ਜਿਵੇਂ ਕਿ ਸਕਿੱਲਜ਼ ਰਿਕਗਨੀਸ਼ਨਸ ਪ੍ਰੋਗਰਾਮ ਅਤੇ ਬ੍ਰਿਜਿੰਗ ਕੋਰਸਿਸ ਨੂੰ ਸ਼ੁਰੂ ਕੀਤਾ ਹੈ, ਜੋ ਵਿਦੇਸ਼ੀ ਪ੍ਰੋਫੈਸ਼ਨਲਜ਼ ਨੂੰ ਸਥਾਨਕ ਮਾਰਕੀਟ ਦੇ ਅਨੁਕੂਲ ਬਣਨ ਦੇ ਵਿੱਚ ਮਦਦ ਕਰਦੇ ਨੇ। ਪਰ ਇਹ ਪ੍ਰਕਿਰਿਆ ਅਜੇ ਵੀ ਕਾਫੀ ਲੰਮੀ ਅਤੇ ਮਹਿੰਗੀ ਹੈ। ਜੇਕਰ ਆਸਟ੍ਰੇਲੀਆ ਦੀ ਸਰਕਾਰ ਆਪਣੀ ਇਸ ਨੀਤੀ ਦੇ ਵਿੱਚ ਸੁਧਾਰ ਕਰਦੀ ਹੈ ਤੇ ਵਿਦੇਸ਼ ਤੋਂ ਆਏ ਪ੍ਰੋਫੈਸ਼ਨਲਜ਼ ਦੀ ਕਾਬਲੀਅਤ ਨੂੰ ਮਾਨਤਾ ਦਿੰਦੀ ਹੈ, ਤਾਂ ਇਹ ਨਾ ਸਿਰਫ ਪ੍ਰਵਾਸੀਆਂ ਦੇ ਲਈ ਉੱਚ ਪੱਧਰ ਦੀ ਜ਼ਿੰਦਗੀ ਦੇ ਰਸਤੇ ਖੋਲ੍ਹ ਸਕਦੀ ਹੈ, ਸਗੋਂ ਆਸਟ੍ਰੇਲੀਆ ਦੀ ਅਰਥ ਵਿਵਸਥਾ ਨੂੰ ਨਵੀਂ ਰਫ਼ਤਾਰ ਵੀ ਮਿਲ ਸਕਦੀ ਹੈ।